ਹੈਲੋ ਦੋਸਤੋ, ਗੁੱਡ ਮਾਰਨਿੰਗ। ਆਪਣਾ ਅੱਜ ਦਾ ਟੂਰ ਤੁਰਨ ਦਾ ਸੀਗਾ। ਅੱਜ ਵੀਰਵਾਰ ਹੋਣ ਦੇ ਕਰਕੇ ਤੇ ਥੋੜ੍ਹੇ ਜਿਹੇ ਕੰਮ ਪੈਂਡਿੰਗ ਹੋਣ ਕਰਕੇ ਡਿਲੇ ਕੀਤਾ ਗਿਆ ਅੱਜ ਦਾ ਦਿਨ। ਕੱਲ੍ਹ ਨੂੰ ਆਪਾਂ ਜਰਨੀ ਸਟਾਰਟ ਕਰਾਂਗੇ। ਜਰਨੀ ਸਟਾਰਟ ਕਰਨ ਤੋਂ ਪਹਿਲਾਂ ਮੈਂ ਦੱਸਦਾ ਵੀ ਮੇਰੇ ਕੋਲ ਚਿੜੀਆਂ ਰੱਖੀਆਂ ਹੋਈਆਂ, ਉਹਨਾਂ ਦੇ ਪਿੰਜਰੇ ਨੂੰ ਵਿੱਚ ਮੀਂਹ ਦਾ ਪਾਣੀ ਜਾਂਦਾ ਸੀਗਾ ਅਤੇ ਦਾਣਾ ਗਿੱਲਾ ਹੋ ਜਾਂਦਾ ਸੀ। ਉਹ ਥੋੜ੍ਹਾ ਜਿਹਾ ਸੈੱਟ ਕਰਕੇ ਆਪਾਂ ਕੱਲ੍ਹ ਨੂੰ ਜਰਨੀ ਸਟਾਰਟ ਕਰਾਂਗੇ। ਅਤੇ ਸਾਈਕਲ ਆਪਣਾ ਜਮਾਂ ਰੈਡੀ ਆ, ਤੁਹਾਨੂੰ ਦਿਖਾਉਂਦੇ ਆ। ਅਤੇ ਕੱਲ੍ਹ ਨੂੰ ਸਟਾ ਮਾਰਨਿੰਗ ਆਪਾਂ ਜਰਨੀ ਸਟਾਰਟ ਕਰ ਹੀ ਦੇਣੀ ਆ। ਆਪਾਂ ਲਾਈਟ ਲਾ ਲਈ ਆ, ਬੋਤਲ ਇੱਕ ਨਾਲ ਟੰਗ ਲਈ ਆ, ਠੰਡੇ ਪਾਣੀ ਵਾਲੀ ਬੋਤਲ ਆਪਾਂ ਉੱਥੇ ਟੰਗ ਲਾਂਗੇ। ਇਹਦੇ 'ਚ ਖਾਣ ਪੀਣ ਦਾ ਸਮਾਨ ਕਰਤਾ, ਇੱਧਰਲੇ 'ਚ ਕੱਪੜੇ, ਪਾਵਰ ਬੈਂਕਾਂ ਵਗੈਰਾ ਕਰਤੀਆਂ। ਆਹ ਰੱਖ ਲਿਆ ਜੀ ਟੈਂਟ, ਮੈਟ, ਆਹ ਤਰਪਾਲ ਰੱਖ ਲਿਆ ਆਪਣੇ ਕੋਲੇ, ਲੈਦਰ ਦਾ ਤਰਪਾਲ ਆ, ਬਹੁਤ ਵਧੀਆ ਸੀਗਾ, ਲੇਹ ਲਦਾਖ ਦੇ ਟੂਰ 'ਤੇ ਆਪਣੇ ਕੋਲੇ ਸੀਗਾ। ਅਤੇ ਜ਼ਰੂਰੀ ਵਸਤਾਂ ਜਿਹੜੀਆਂ ਡੇਲੀ ਵਰਤੋਂ ਵਾਲੀਆਂ ਉਹ ਇਹਦੇ 'ਚ ਪਾ ਲਈਆਂ। ਆਹ ਆਪਾਂ ਨਾਲ ਲਾ ਲਿਆ ਵੀ ਜੇ ਫਿਰ ਪਾਵਰ ਬੈਂਕ ਪਾਉਣੀ ਹੋਵੇ ਤਾਂ ਬੰਦਾ ਪਾਵਰ ਬੈਂਕ ਦੀ ਤਾਰ ਇੱਥੇ ਲੈ ਜਾ ਸਕਦਾ। ਜਿਹੜਾ ਆਪਾਂ ਸਲੀਪਿੰਗ ਬੈਗ ਐਤਕੀ ਛੱਡਤਾ ਕਿਉਂਕਿ ਇੱਧਰ ਗਰਮੀ ਹੋਣੀ ਆ ਅਤੇ ਸਲੀਪਿੰਗ ਬੈਗ ਦੇ ਵਿੱਚ ਪਿਆ ਨਹੀਂ ਜਾਣਾ ਕਿ ਆਪਣੇ ਕੋਲ ਸਾਫਾ ਹੈਗਾ, ਦੂਹਰਾ ਕਰਕੇ ਬੰਦਾ ਉੱਪਰ ਲੈ ਲੈਂਦਾ। ਆਹ ਸਾਈਕਲ ਆ ਜੀ, ਗੇਅਰ ਵਗੈਰਾ ਦਾ ਕੰਮ ਕਰਾਦਾ ਸੀਗਾ।